ਨਿੱਕੇ ਹੁੰਦੇ ਤੋਂ ਇੱਕ ਨਾ ਕਹਾਵਤ, ਇੱਕ ਕਿੱਸਾ ਸੁਣਦੇ ਆਉਂਦੇ ਬਾਬੇ ਨਾਨਕ ਦਾ। ਤੇ ਬਾਬਾ ਨਾਨਕ ਇੱਕ ਪਿੰਡ ਗਿਆ ਤੇ ਉਹਨਾਂ ਪਿੰਡ ਵਾਲਿਆਂ ਨੇ ਬਾਬੇ ਨਾਨਕ ਨੂੰ ਨਾ ਖਾਣ ਨੂੰ, ਨਾ ਪੀਣ ਨੂੰ, ਨਾ ਸੌਣ ਨੂੰ ਕੋਈ ਜਗ੍ਹਾ ਦਿੱਤੀ ਤੇ ਭਜਾ ਤਾ। ਬਾਬੇ ਨਾਨਕ ਨੇ ਉਹਨਾਂ ਨੂੰ ਇੱਕ ਵਰਦਾਨ ਦਿੱਤਾ ਵੀ ਵਸਦੇ ਰਹੋ, ਬੈਠੇ ਰਹੋ ਇੱਥੇ, ਤੁਸੀਂ ਬਹੁਤ ਵਧੀਆ ਜੀ, ਇੱਥੇ ਜਿਹੜੀ ਥਾਂ ਸਾਂਭੀ ਸਾਂਭ ਕੇ ਰੱਖੋ। ਕੁਝ ਸਮੇਂ ਬਾਅਦ ਕਿਸੇ ਹੋਰ ਪਿੰਡ ਗਿਆ ਬਾਬਾ ਨਾਨਕ। ਉੱਥੇ ਜਾ ਕੇ ਬਾਬੇ ਨਾਨਕ ਨੇ ਉਹਨਾਂ ਨੇ ਬੜੀ ਆਓ ਭਗਤ ਕੀਤੀ, ਚਾਹ ਪਾਣੀ, ਬਹਿਣ ਖਲੋਣ। ਬਾਬਾ ਨਾਨਕ 4 ਦਿਨ ਲਈ ਗਿਆ ਹੋਊਗਾ ਤਾਂ ਉਹਨਾਂ ਨੇ ਕਿਹਾ ਜੀ 10 ਦਿਨ ਰਹੋ ਤੁਸੀਂ, ਮਹੀਨਾ ਰਹੋ। ਤੇ ਤੁਰਨ ਲੱਗਿਆ ਬਾਬੇ ਨਾਨਕ ਨੇ ਉਹਨਾਂ ਨੂੰ ਵੀ ਇੱਕ ਵਰਦਾਨ ਦਿੱਤਾ, ਉੱਜੜ ਜਾਓ, ਵੀ ਤੁਸੀਂ ਵਸੇ ਨਾ ਰਹੋ, ਤੁਸੀਂ ਉੱਜੜ ਜਾਓ। ਉਹਦਾ ਮਤਲਬ ਇਹ ਸੀਗਾ ਵੀ ਜੇ ਆਪਾਂ ਕਹੀਏ ਵੀ ਬਾਹਰਲੇ ਮੁਲਕਾਂ ਦੇ ਵਿੱਚ ਬੰਦੇ ਗਏ, ਬਾਬੇ ਨਾਨਕ ਦਾ ਨਾਂ ਉਹ ਲੈਣ ਡਏ ਨੇ ਉੱਥੇ ਬਹਿ ਕੇ ਜਾਂ ਉਹਦੇ ਫਲਸਫੇ ਨੂੰ ਫੈਲਾਉਣ ਡਏ ਨੇ, ਮੈਨੂੰ ਲੱਗਦਾ ਕਿ ਉਹ ਲੋਕ ਨੇ ਜਿਹੜੇ ਉੱਜੜ ਗਏ ਨੇ ਆਪਣੇ ਤੂੰਬਿਆਂ ਤੋਂ, ਆਪਣੇ ਕਬੀਲਿਆਂ ਤੋਂ ਉੱਜੜ ਕੇ ਉਹਦੇ ਫਲਸਫੇ ਨੂੰ ਕੱਲੀ ਕੱਲੀ ਜਗ੍ਹਾ ਤੱਕ, ਕੱਲੇ ਕੱਲੇ ਬੰਦੇ ਤੱਕ ਪਹੁੰਚਾਉਣ ਗਏ ਨੇ। ਪਿੱਛੇ ਜੇ ਮੈਂ ਇੱਕ ਸ਼ੋਅ ਦੇਖ ਰਿਹਾ ਸੀ ਕਪਿਲ ਸ਼ਰਮਾ ਜੀ ਦਾ, ਉਹਦੇ ਵਿੱਚ ਉਹਨਾਂ ਨੇ ਗੱਲ ਕਹੀ ਕਿ ਬਾਹਰ ਕਿਸੇ ਨੇ, ਇੱਕ ਬੱਚੇ ਨੇ ਬਰੈੱਡ ਦਾ ਟੁਕੜਾ ਚੋਰੀ ਕੀਤਾ ਤੇ ਦੁਕਾਨਦਾਰ ਉਹਦੇ ਮਗਰ ਭੱਜਿਆ। ਅੱਗੇ ਜਦੋਂ ਭੱਜਿਆ ਤੇ ਜਾ ਕੇ ਉਹ ਟੁਕੜਾ ਜਿਹੜਾ ਉਹ ਚਿੱਕੜ 'ਚ ਡਿੱਗ ਪਿਆ। ਉਹ ਬੱਚੇ ਨੇ ਫੇਰ ਉਹ ਟੁਕੜਾ ਚੁੱਕ ਲਿਆ। ਉਹ ਚੁੱਕ ਕੇ ਫੇਰ ਭੱਜਿਆ, ਦੁਕਾਨਦਾਰ ਉਹਦੇ ਫੇਰ ਪਿੱਛੇ ਭੱਜਿਆ। ਇੱਕ ਦਿਨ ਨਿਕਲ ਗਿਆ। ਉਹ 2-3 ਦਿਨ ਬਾਅਦ ਬੱਚਾ ਫੇਰ ਆਇਆ, ਉਹਨੇ ਫੇਰ ਇੱਕ ਬ੍ਰੈਡ ਦਾ ਪੀਸ ਚੁੱਕਿਆ ਉੱਥੋਂ, ਚੁੱਕ ਕੇ ਫੇਰ ਭੱਜਿਆ ਤੇ ਦੁਕਾਨਦਾਰ ਨੇ ਦੋ ਚਾਰ ਬੰਦੇ ਖੜੇ ਕੀਤੇ ਸੀ ਵੀ ਆਊਗਾ, ਉਹਨਾਂ ਫੜ ਲਿਆ। ਉਹਨੇ ਫੜ ਕੇ ਪੁਲਿਸ ਦੇ ਦਿੱਤਾ। ਉਹ ਬੱਚਾ 12-13 ਸਾਲ ਦੀ ਉਮਰ ਸੀ ਨਿਆਣੇ ਦੀ। ਉਹਨੇ ਕਿਹਾ ਵੀ ਇਹ ਚੋਰੀਆਂ ਕਰਦਾ, ਵੀ ਇਹਨੂੰ ਸੁਧਾਰ ਘਰ ਭੇਜਿਆ ਜਾਵੇ। ਜੱਜ ਦੇ ਕੋਲ ਗਿਆ ਉਹਨੇ, ਜੱਜ ਨੇ ਕਿਹਾ ਤੂੰ ਕਿਉਂ ਚੋਰੀ ਕੀਤੀ? ਉਹਨੂੰ ਜੱਜ ਨੂੰ ਪਤਾ ਨਹੀਂ ਸੀ ਚੋਰੀ ਕੀ ਕੀਤਾ, ਸਿਰਫ ਇੰਨਾ ਪਤਾ ਸੀ ਵੀ ਚੋਰੀ ਕੀਤੀ ਉਹਨੇ। ਉਹ ਕਹਿੰਦਾ ਕੀ ਚੋਰੀ ਕੀਤਾ ਜੀ? ਕਹਿੰਦਾ ਜੀ ਬ੍ਰੈਡ ਦਾ ਪੀਸ। ਜੱਜ ਕਹਿੰਦਾ ਬ੍ਰੈਡ ਦਾ ਪੀਸ ਚੋਰੀ ਕਿਉਂ ਕੀਤਾ? ਉਹ ਕਹਿੰਦਾ ਕਿਉਂਕਿ ਮੇਰੇ ਮਾਂ ਪਿਓ ਨਹੀਂ ਹੈਗੇ, ਮੇਰੇ ਦੋ ਛੋਟੇ ਭੈਣ ਭਰਾ ਨੇ, ਮੈਂ ਉਹਨਾਂ ਵਾਸਤੇ ਚੋਰੀ ਕੀਤਾ। ਜੱਜ ਕਹਿੰਦਾ ਤੂੰ ਚੋਰੀ ਨਹੀਂ ਕਰਨੀ ਅੱਜ ਤੋਂ ਬਾਅਦ, ਤੇਰੇ ਸ਼ਹਿਰ ਦੇ ਵਿੱਚ ਕਿਤੇ ਵੀ ਸਿੱਖ ਟੈਂਪਲ ਲਿਖਿਆ ਹੋਵੇ ਉੱਥੇ ਚੱਲ ਜਾਣਾ, ਤੈਨੂੰ ਰੋਟੀ ਮਿਲ ਜੂਗੀ। ਇਹ ਆ ਬਾਬੇ ਨਾਨਕ ਦਾ ਸਿਧਾਂਤ। ਜਿਹੜੇ ਗਏ ਨੇ ਉੱਥੇ, ਆਪਾਂ ਕਹਿ ਦਿੰਦੇ ਹਾਂ ਯੂਥ ਬਾਹਰ ਜਾਈਏ, ਪ੍ਰਵਾਸ ਹੈ, ਅਸੀਂ ਵੀ ਤੇ ਕਿਤੋਂ ਆਏ ਹੀ ਹਾਂ। ਕੌਣ ਜਾਣਦਾ ਕਿ ਮੇਰੀ 100ਵੀਂ ਪਿਛਲੀ ਪੀੜ੍ਹੀ ਕਿੱਥੋਂ ਸੀਗੀ। ਆਮ ਤੌਰ ਤੇ ਵੇਖਣ ਨੂੰ ਮਿਲਦਾ, ਸੁਣਨ ਨੂੰ ਮਿਲਦਾ ਕਿ ਜਦੋਂ ਅਸੀਂ ਗ੍ਰੀਸ ਨਾਲ ਜਾਂ ਸਪੈਨਿਸ਼ ਲੋਕਾਂ ਨਾਲ ਸਾਡੇ ਜਿਹੜੇ ਹਾਵ ਭਾਵ ਮਿਲਦੇ ਨੇ, ਅਸੀਂ ਉਹਨਾਂ ਨਾਲ ਮਿਲਦੇ ਹਾਂ। ਬਹੁਤ ਸਾਰੇ ਕਬੀਲੇ ਸਾਡੇ ਉੱਥੋਂ ਆਏ ਨੇ ਉੱਧਰੋਂ। ਸੋ ਇਹ ਪ੍ਰਵਾਸ ਆ, ਆਉਣ ਜਾਣ ਲੱਗਿਆ, ਪਰ ਅਸੀਂ ਚੱਲੇ ਜਿੱਥੇ ਆ, ਅਸੀਂ ਕੀ ਸੁਨੇਹਾ ਲੈ ਕੇ ਚੱਲੇ ਆ, ਹਨਾ। ਇੱਕ ਬਹੁਤ ਪੁਰਾਣੀ ਕਹਾਵਤ ਆ, ਕਹਿੰਦੇ ਜਬ ਤੁਮ ਆਏ ਜਗਤ ਮੇਂ ਜਗ ਹੱਸੇ ਤੁਮ ਰੋਏ। ਜਦੋਂ ਤੂੰ ਇਸ ਦੁਨੀਆ 'ਚ ਆਇਆ ਸੀ ਤੇ ਤੂੰ ਰੋਂਦਾ ਸੀ, ਦੁਨੀਆ ਤੈਨੂੰ ਵੇਖ ਵੇਖ ਕੇ ਹੱਸਦੀ ਸੀ ਵੀ ਇੱਕ ਹੋਰ ਆ ਗਿਆ। ਕਹਿੰਦਾ ਜਬ ਤੁਮ ਆਏ ਜਗਤ ਮੇਂ ਜਗ ਹੱਸੇ ਤੁਮ ਰੋਏ, ਐਸੀ ਕਰਨੀ ਕਰ ਚਲੋ ਤੁਮ ਹੱਸੋ ਜਗ ਰੋਏ। ਵੀ ਤੂੰ ਹੱਸਦਾ ਹੀ ਦਰਗਾਹ ਨੂੰ ਜਾ, ਤੇਰੇ ਮਗਰੋਂ ਯਾਦ ਕਰ ਕਰਕੇ ਤੈਨੂੰ ਰੋਣ ਵੀ ਕਿੱਥੇ ਚਲ ਗਿਆ, ਇਹ ਨਾ ਕਹਿਣ ਚੰਗਾ ਹੋਇਆ ਚਲ ਗਿਆ। ਸੋ ਤੁਹਾਡਾ ਸਵਾਲ ਬੜਾ ਵਧੀਆ ਸੀਗਾ, ਪਤਾ ਨਹੀਂ ਮੈਂ ਉਹਦਾ ਜਵਾਬ ਦੇ ਸਕਿਆ ਕਿ ਨਹੀਂ।